ਦੇਖੋ ਲੋਕ ਸਭਾ ਦੇ ਇਲੈਕਸ਼ਨ ਆਉਣ ਵਾਲੇ ਨੇ ਮੈਂ ਜਿਹੜੀ ਫਤੇਗੜ ਸਾਹਿਬ ਲੋਕ ਸਭਾ ਦਾ ਪਰਿਵਾਰੀ ਐ ਦੁਰਾਹਾ ਮੀਟਿੰਗ ਹੋਈ ਸੀ ਉਸ ਤੋਂ ਤੈਅ ਹੋਇਆ ਸੀ ਕਿ ਅਸੀਂ ਸਭ ਲੋਕ ਕੰਸਟੀਟੂਐਂਸੀ ਵਾਈਜ਼ ਜਿਹੜੀਆਂ ਹਨ ਉਹ ਮੀਟਿੰਗਾਂ ਕਰਾਂਗੇ ਤਾਂ ਅੱਜ ਤਿੰਨ ਕੰਸਟੀਟੂਐਂਸੀ ਦੀ ਮੀਟਿੰਗ ਨੂੰ ਇੱਥੇ ਰੱਖਿਆ ਗਿਆ ਬੂਤ ਤੱਕ ਪਾਰਟੀ ਨੂੰ ਕਿਵੇਂ ਖੜਾ ਕਰਨਾ ਪਿੰਡਾਂ ਤੱਕ ਪਾਰਟੀ ਨੂੰ ਕਿਵੇਂ ਲੈ ਕੇ ਜਾਣਾ ਮੋਰਚੇ ਕਿਵੇਂ ਖੜੇ ਹੋਣੇ ਨੇ ਉਦੀ ਸਥਿਤੀ ਨੂੰ ਅੱਜ ਅਨਲਿਸਿਸ ਕੀਤਾ ਗਿਆ ਔਰ ਲੋਕਾਂ ਨੇ ਮੰਡਲ ਪ੍ਰਧਾਨਾ ਨੇ ਇਹ ਗੱਲ ਨੂੰ ਸੁਨਿਸ਼ਚਿਤ ਕੀਤਾ ਹੈ ਕਿ ਇੱਕ ਹਫਤੇ ਦੇ ਵਿੱਚ ਵਿੱਚ ਜਿਹੜੀਆਂ ਕਮੀਆਂ ਹੈਗੀਆਂ ਉਹਨੂੰ ਅਸੀਂ ਪੂਰਾ ਕਰਕੇ ਬਹੁਤ ਜਲਦੀ ਮੀਟਿੰਗਾਂ ਵੀ ਤੈਅ ਹੋ ਗਈਆਂ ਕੁਝ ਮੰਡਲਾਂ ਦੀਆਂ ਜਿਹੜੇ ਮੰਡਲ ਗਰਤ ਨੇ ਸਾਡੇ ਸਮਰਾਵ ਦੇ ਕੈਂਡੀਡੇਟ ਸਾਹਿਬ ਨੇ ਇਹਨਾਂ ਨੇ ਪੂਰਾ ਬੂਥ ਤੱਕ ਤਿਆਰ ਕੀਤਾ ਹੋਇਆ ਉਹਦੀ ਮੀਟਿੰਗ ਵੀ ਜਿਹੜੀ ਹੈ ਸਾਰੇ ਬੂਥ ਤੇ ਲੋਕ ਉਸ ਮੀਟਿੰਗ ਚਾਣਗੇ ਉਹ ਵੀ ਤੈਅ ਅਸੀਂ ਕਰ ਲਿਆ ਤੇ ਇੱਕ गांव चलो अभियान ਸੜਾ ਸ਼ੁਰੂ ਹੋਇਆ ਪਿੰਡ ਪਿੰਡ ਜਾਣ ਦਾ ਅਭਿਆਨ ਵੀ ਅਸੀਂ ਸ਼ੁਰੂ ਕਰ ਰਹੇ ਹਾਂ ਉਹਦੇ ਵਿੱਚ ਜਿਹੜੇ ਸਾਡੇ ਬਿਲਕੁਲ ਪਿੰਡ ਚ ਵੇਸ ਹੈ ਨਹੀਂ ਉਸ ਪਿੰਡ ਚ ਪ੍ਰਾਇਓਰਿਟੀ ਦੇ ਕੇ ਸਾਡੇ ਲੀਡਰ ਉੱਥੇ ਜਾਣਗੇ ਔਰ ਉਸ ਪਿੰਡ ਦੇ ਵਿੱਚ ਬੂਥ ਨੂੰ ਖੜਾ ਕਰਨਗੇ ਔਰ ਉੱਥੇ ਦੇ ਜਿੱਤੇ ਹਾਰੇ ਸਰਪੰਚ ਪੰਜ ਬਲਾਕ ਸੰਪਤੀ ਮੈਂਬਰ ਜਿਹੜਾ ਪਰਸ਼ਦ ਮੈਂਬਰ ਉਹਨਾਂ ਨੂੰ ਮਿਲਾਂਗੇ ਔਰ ਜਿਹੜੇ ਵੀ ਸਾਡੀ ਪਾਰਟੀ ਚ ਕੋਈ ਬੜਾ ਉੱਸਾ ਲੋਕਾਂ ਚ ਸਾਡੀ ਪਾਰਟੀ ਚਾਣ ਲਈ ਔਰ ਜਿਹਨੂੰ ਵੀ ਅਸੀਂ ਕੰਟੈਕਟ ਕਰਦੇ ਹਾਂ ਉਹ ਪਾਰਟੀ ਚਾਣ ਨੂੰ ਤਿਆਰ ਹੈ ਉਸ ਗੱਲ ਹੀ ਪੂਰੀ ਇਹ ਤਿਆਰੀ ਹੋਈ ਹੈ ਲੋਕ ਸਭਾ ਫਤੇਗੜ ਸਭਾ ਜੀ ਪਹਿਲੀ ਵਾਰ ਲੜ ਰਹੇ ਆ ਭਾਰਤੀ ਜਨਤਾ ਪਾਰਟੀ ਆਪਣੇ ਬਲਬੂਤੇ ਤੇ ਇਹ ਸੀਟ ਜਿੱਤਣ ਵਾਸਤੇ ਉਹਦੀ ਤਿਆਰੀ ਜਿਹੜੀ ਅਸੀਂ ਕਰ ਰਹੇ ਲੋਕਾਂ ਦੀ ਚਰਚਾ ਚੱਲਦੀ ਹੈ ਕਿ ਆਪਣੇ ਕਾਲੀ ਦਲ ਨਾਲ ਗੱਠਜੋੜ ਹੋਏਗਾ ਅੱਜ ਦੀ ਰੇਡ ਚ ਕੋਈ ਗੱਠਬੰਦੀ ਦੀ ਸੰਭਾਵਨਾ ਨਹੀਂ ਜਿਹੜਾ ਚੰਡੀਗੜ੍ਹ ਦੇ ਵਿੱਚ ਤੁਹਾਨੂੰ ਸਪੋਰਟ ਕੀਤੀ ਗਈ ਹੈ ਇੱਕ ਕੈਂਡੀਡੇਟ ਬਲੀ ਉਹ ਕਿੱਦਾਂ ਦੇਖਦੇ ਨਹੀਂ ਭਾਜੀਪੀ ਕੋ ਆਪਣਾ ਦੁਆ ਸੀਗਾ ਪੂਰਾ ਨੰਬਰ ਸੀਗੇ ਅਸੀਂ ਉਹਨਾਂ ਜਿੱਤੇ ਮੋਦੀ ਦੀ ਪੋਲਿਸੀ ਦੇ ਨਾਲ ਅਸੀਂ ਜਿੱਤੇ ਆ ਔਰ ਇਹ ਇੰਡੀ ਗਠਵੰਧਨ ਜਿਹੜਾ ਹੈ ਉਹਦੀ ਸਭ ਤੋਂ ਵੱਡੀ ਪਹਿਲੀ ਹਾਰ ਜਿਹੜੀ ਹੈ ਉਹ ਹੋਈ ਹੈ ਸਰ ਪੰਜਾਬ ਕੀ 13 ਦੇ 13 ਸੀਟਾਂ ਦੇ ਕੱਲੇ ਜਨਾਬ ਲੜਾਂਗੇ 13 ਦੀ 13 ਸੀਟਾਂ ਦੇ ਔਰ 13 ਦੀ 13 ਸੀਟਾਂ ਦੀ ਸਾਡੀ ਤਿਆਰੀ ਚੱਲ ਰਹੀ ਹੈ ਜਿਹੜੀ ਅੱਜ ਮੀਟਿੰਗ ਕੀਤੀ ਗਈ ਹੈ ਕੀ ਕਹਿਣਾ ਚਾਹੂਗਾ ਕਿ ਅੱਜ ਜੋ ਲੋਕ ਸਭਾ ਫਤਿਹਗੜ੍ਹ ਸਾਹਿਬ ਦੇ ਜੋ ਹੁਣ ਆਪਣੀਆਂ ਲੋਕ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ ਉਹਦੇ ਸੰਬੰਧ ਵਿੱਚ ਅੱਜ ਆਪਣੇ ਸਮਰਾਲਾ ਵਿਧਾਨ ਸਭਾ ਪਾਇਲ ਸਮਰ ਵਿਧਾਨ ਸਭਾ ਔਰ ਖੰਨਾ ਵਿਧਾਨ ਸਭਾ ਤਿੰਨ ਵਿਧਾਨ ਸਭਾ ਦੀ ਮੀਟਿੰਗ ਵਿਸ਼ੇਸ਼ ਤੌਰ ਤੇ ਜੋ ਸਾਡੇ ਰਾਜ ਸਭਾ ਮੈਂਬਰ ਹੈ ਔਰ ਜੋ ਸਾਡੇ ਲੋਕ ਸਭਾ ਫਤੇਗੜ ਸਾਹਿਬ ਦੇ ਇਨਚਾਰਜ ਨੇ ਪ੍ਰਭਾਰੀ ਨੇ ਸ਼੍ਰੀ ਅਵਿਨਾਸ਼ ਰਾਏ ਖੰਨਾ ਜੀ ਉਹ ਵਿਸ਼ੇਸ਼ ਤੌਰ ਤੇ ਮੀਟਿੰਗ ਲੈਣ ਆਏ ਸੀ ਅੱਜ ਬੂਥ ਲੈਵਲ ਤੋਂ ਲੈ ਕੇ ਜੋ ਸਾਡੇ ਸ਼ਕਤੀ ਕੇਂਦਰ ਹੈ ਔਰ ਜੋ ਮੰਡਲਾਂ ਦੀਆਂ ਟੀਮਾਂ ਹੈ ਵੱਖ-ਵੱਖ ਮੰਡਲਾਂ ਦੀਆਂ ਜਿਹੜੇ ਸਾਡੇ 14 ਮੰਡਲ ਆਉਂਦੇ ਆ ਤਿੰਨ ਵਿਧਾਨ ਸਭਾ ਚ ਤਾਂ ਉਹਨਾਂ ਦੇ ਮੰਡਲ ਅਧਿਕਾਰੀਆਂ ਨਾਲ ਵੀ ਮੀਟਿੰਗ ਹੋਈ ਹੈ ਜੋ ਹੁਣ ਲੋਕ ਸਭਾ ਇਲੈਕਸ਼ਨ ਹੈ ਉਹਨਾਂ ਦੀ ਤਿਆਰੀਆਂ ਲਈ ਮਕਬੂਥ ਲੈਵਲ ਤੱਕ ਜਿਵੇਂ ਜੋ ਸਾਡੇ ਰਣਜੀਤ ਸਿੰਘ ਗੱਲੇ ਵਾਲੀ ਆ ਜੀ ਵਿਧਾਨ ਸਭਾ ਸਮਰਾਲਾ ਤੋਂ ਆਪਣੇ ਕੈਂਡੀਡੇਟ ਸੀਗੇ ਇਹਨਾਂ ਨੇ ਸਾਨੂੰ ਡੇਟ ਨੋਟ ਕਰਾਤੀ ਜਿਹੜੇ ਇਹਨਾਂ ਦੇ 218 ਦੇ 18 ਬੂਥ ਹੈ ਉਹਦੀ ਬੂਥ ਵਾਈਜ਼ 13 ਫਰਵਰੀ ਡੇਟ ਫਾਈਨਲ ਕੀਤੀ ਗਈ ਹੈ ਹੋ ਸਕਦਾ ਹਾਈ ਕਮਾਂਡ ਦੇ ਜੇ ਇੱਕ ਦੋ ਦਿਨ ਅੱਗੇ ਪਿੱਛੇ ਮੀਟਿੰਗ ਹੋ ਸਕਦੀ ਹੈ ਪਰ ਹੁਣ ਸਾਰਾ ਪਾਰਟੀ ਜੋ ਇਲੈਕਸ਼ਨ ਨੂੰ ਮੱਦੇ ਨਜ਼ਰ ਰੱਖਦੇ ਹੋਏ ਬੂਥ ਲੈਵਲ ਤੱਕ ਸਾਰੀ ਤਿਆਰੀ ਹੋਊਗੀ ਜੀ ਔਰ ਜਿੰਨੀਆਂ ਵਿਧਾਨ ਸਭਾ ਚ ਜਿੰਨੇ ਬੂਥ ਆਂਦੇ ਆ ਉਹ ਸਾਰਾ ਬੂਥ ਲੈਵਲ ਤੱਕ ਹੁਣ ਪਾਰਟੀ ਆਪਣਾ ਕੰਮ ਕਰਨ ਜਾ ਰਹੀ ਹੈ ਜੀ ਡਾਕਟਰ ਅਸ਼ੋਕ ਸ਼ਰਮਾ ਅੱਜ ਦੀ ਜਿਹੜੀ ਮੀਟਿੰਗ ਹੈ ਲੋਕ ਸਭਾ ਜਿਹੜੇ ਇਲੈਕਸ਼ਨ ਆ ਰਹੇ ਨੇ ਉਹਦੀ ਤਿਆਰੀਆਂ ਦੇ ਸੰਬੰਧ ਵਿੱਚ ਇਹ ਤਿੰਨ ਵਿਧਾਨ ਸਭਾ ਦੀ ਜਿਹੜੀ ਅੱਜ ਇੱਥੇ ਮੀਟਿੰਗ ਰੱਖੀ ਗਈ ਹੈ ਤੋ ਕਿ ਜਿਹੜੀ ਪਾਰਟੀ ਦਾ ਆਪਣਾ ਇੱਕ ਪ੍ਰੋਗਰਾਮ ਹੈ ਕਿ ਅਸੀਂ ਕਿਵੇਂ ਜਿਹੜਾ ਇਲੈਕਸ਼ਨ ਲੜਨਾ ਨਿਕਲ ਜਤਨਾ ਕਿਵੇਂ ਹੈ ਇਸ ਦੀ ਤਿਆਰੀ ਕਿ ਪਿੰਡ ਪੱਧਰ ਤੇ ਕਿਵੇਂ ਜਾਇਆ ਜਾ ਸਕਦਾ ਹੈ ਅਰ ਸਾਡੇ ਸਾਰੇ ਸਾਰੇ ਜਿਹੜੇ ਇਲਾਕੇ ਦੇ ਵਿੱਚ ਫੂਥ ਲੈਵਲ ਦੀ ਤਿਆਰੀ ਆਲਮੋਸਟ ਪੂਰੀ ਹੋ ਚੁੱਕੀ ਹੈ ਜਿਹੜੇ ਸਾਡੇ ਵਰਕਰਜ਼ ਕਿਤੇ ਜਗ੍ਹਾ ਸਾਨੂੰ ਲੱਗਿਆ ਕਮਜ਼ੋਰ ਨੇ ਉਹਨਾਂ ਨੂੰ ਅੱਜ ਚੇਚੇ ਤੌਰ ਤੇ ਉਹ ਕਹਿ ਗਿਆ ਕਿ ਪੰਦਰ ਹਫ਼ਤੇ ਦੇ ਅੰਦਰ ਅੰਦਰ ਉਹ ਆਪਣੀ ਟੀਮਾਂ ਬਣਾਉਣਗੇ ਤੇ ਆਉਣ ਵਾਲਾ ਜਿਹੜਾ ਸਾਡਾ ਲੋਕ ਸਭਾ ਇਲੈਕਸ਼ਨ ਹੈ ਉਹ ਬੀਜੇਪੀ ਪੂਰੀ ਤਨਦੇਹੀ ਨਾਲ ਇਲੈਕਸ਼ਨ ਲੜੂਗੀ ਤਾਂ ਕਿ ਅਸੀਂ ਜਿਹੜੀਆਂ 13 ਦੀਆਂ 13 ਸੀਟਾਂ ਜਿੱਤਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਪੰਜਾਬ ਦੇ ਵਿੱਚ ਕਿਉਂਕਿ ਹੁਣ ਤੱਕ ਤਾਂ ਅਸੀਂ ਕਾਲੀਦਾਰ ਨਾਲ ਰਲ ਕੇ ਲੜਦੇ ਰਹੇ ਹਾਂ ਤਿੰਨ ਸੀਟਾਂ ਤੇ ਅਸੀਂ ਲੜਦੇ ਸੀ ਹੁਣ 13 ਤੇ ਲੜਨਾ ਹੈ ਇਸ ਲਈ ਅੱਜ ਜਿਹੜੀ ਮੀਟਿੰਗ ਹੈ ਇਹਦੀ ਤਿਆਰੀ ਹੈ